ਹਿਤੇਸ਼ੀ টিআরপি ਨਹੀਂ ਭਰੋ ਸਾਡਾ ਜਿੰਨੀ ਦੀ ਕੀ ਗੱਲ ਹੋਈਏ ਬ੍ਰਦਰ ਮੈਂ ਆਪਣੀ ਵਾਈਸ ਨਾਲ ਘਰ ਦਾ ਸਮਾਨ ਲੈ ਕੇ ਆ ਰਿਹਾ ਸੀ ਪਿੱਛੋਂ ਸਾਡੇ ਮੁਹੱਲੇ ਦੇ ਬੰਦ ਮੁੰਡੇ ਉਹਨਾਂ ਨੇ ਮੈਨੂੰ ਫੜ ਕੇ ਘੇਰ ਕੇ ਤੇ ਗੋਲੀ ਮਾਰੀ ਮੇਰੀ ਲੱਤ ਤੇ ਸਿਰ ਪਾੜਿਆ ਸੱਤ ਜਗ੍ਹਾ ਤੋਂ ਪਿਸਤੋਲ ਕਿਹਨੂੰ ਤਾਕਾ ਵੀ ਆ ਕੀ ਕੋਈ ਪੁਰਾਣੀ ਗੱਲ ਸੀ ਕੋਈ ਰੰਜਿਸ਼ ਨਹੀਂ ਕੀ ਕੋਈ ਲੜਕਾ ਉਹ ਮੇਰੇ ਕੋ ਅਕॉर्डिंग ਦੀ ਦੁਕਾਨ ਹੈ ਮੇਰੀ ਮੇਕੋਂਦਾ ਹੈ ਉਹ ਕਹਿੰਦਾ ਤੇਰੇ ਕੋ ਕਿਉਂ ਹੁੰਦਾ ਬਸ ਇਹ ਗੱਲ ਦੇ ਚੱਲਦੇ ਅੱਛਾ ਹਾਂਜੀ ਕੋਈ ਪੈਸੇ ਦਾ ਲੈਣ ਦੇ ਨਹੀਂ ਪੈਸੇ ਦਾ ਕੋਈ ਲੈਣ ਦੇ ਨਹੀਂ ਕੀ ਪ੍ਰਾਣੀ ਨੇ ਕੋਈ ਰੰਜਿਸ਼ ਨਹੀਂ ਕੀਤੀ ਕੋਈ ਵੀ ਨਹੀਂ ਭਾਜੀ ਉਹ ਤੁਸੀਂ ਕੀ ਮੰਗ ਕਰਦੇ ਮੈਂ ਬ੍ਰਦਰ ਅਹੀਂ ਮੰਗ ਕਰਦਾ ਮੈਨੂੰ ਇਨਸਾਫ ਮਿਲੇ ਬਾਅਦ ਲੱਗਦਾ ਵੀ تین ਜਣੇ ਗੋਲੀਆਂ ਚੱਲਦੀਆਂ ਨਜ਼ਰ ਆ ਰਹੀਆਂ ਹਾਂਜੀ ਕੀ ਮੰਗ ਕਰਦੇ ਦੀ ਮਦਰ ਕੁਛ ਨਹੀਂ ਇਨਸਾਫ ਮਿਲਣਾ ਚਾਹੀਦਾ ਬਾਅਦ ਕੀ ਤੁਹਾਡਾ ਕੀ ਖੋ ਕੇ ਲੈ ਗਏ ਮੇਰਾ ਬ੍ਰਦਰ ਉਹਨ ਮੇਰੇ ਕੋ ਗਲੇ ਤੇ ਚਾਨੀ ਚਾਂਦੀ ਦੀ ਬ੍ਰੇਸਲੇਟ ਸੀ ਤੇ ਇੱਕ ਮੇਰਾ ਫੋਲਡ 2 ਫੋਨ ਸੀ Samsung ਦਾ ਇੱਕ ਉਹ ਮੁੰਡੇ ਇੱਕ ਮੰਡੀ ਵਿਕਾਸ ਆ ਤੇ ਇੱਕ ਕਾਕਾ ਭయ్యా ਤੇ ਚਾਰ ਯਾਨੇ ਹੋਰ ਸੀ ਨਾਲ ਉਹਨਾਂ ਦੇ ਕਿਥੋਂ ਦੇ ਰਹਿਣ ਵਾਲੇ ਹੋ ਇੱਕ ਬੰਗਲਾ ਬਸਤੀ ਦਾ ਇੱਕ ਮਾਲ ਮੰਡੀ ਦਾ ਬਾਕੀ ਚਾਰਾਂ ਨੂੰ ਪਰਛਾਤੇ ਸੀ ਕੀ ਸੀ 6 ਬੰਦੇ ਸੀ ਹਾਂਜੀ ਬ੍ਰਿੱਲਾ ਵਾਰੀ ਉਹਨਾਂ ਨੇ ਮੇਰਾ ਨਾਂ ਖੁਸ਼ੀ ਆ ਅਹੀਂ ਕੀਮਾ ਵਾਲੇ ਦੇ ਰਹਿਣ ਵਾਲੇ ਆ ਕੀਮਾ ਗੜ ਇੱਥੇ ਤੇ ਆਹੀ ਖਾਲਗੇ ਟੋਖੜ ਪੀ ਕੇ ਆਉਂਦੇ ਹੀ ਤੇ ਪੁਲੀ ਤੇ ਵੜਦੇ 7-8 ਮੁੰਡੇ ਹੀ ਮੇਰੇ ਘਰ ਵਾਲੇ ਨੂੰ ਘੇੜ ਲਿਆ ਮੇਰੇ ਦਿਓਰ ਵੀ ਮੇਰੇ ਘਰ ਵਾਲੇ ਨੂੰ ਬਹੁਤ ਕੁੱਟਿਆ ਤੇ ਪੈਰ 'ਚ ਗੋਲੀ ਮਾਰਤੀ ਉਹਨਾਂ ਤੇ ਐਸੇ ਜੀ ਦੇ ਵਿੱਚ ਛੱਟ ਲੱਗੀ ਉਹਨਾਂ ਤੇ ਉਹ ਤਾਂ ਮੋਟਰਸਾਈਕਲ ਤੇ ਹੀ ਆਹੀ ਮੋਟਰਸਾਈਕਲ ਤੇ ਉਹ ਪੈਦਲ ਉੱਥੇ ਖਲੋਤੇ ਹੋਏ ਹੈਗੇ ਸ਼ਾਇਦ ਪੈਲੋ ਦੇ ਹੈਗੇ ਜੀ ਹਰ ਨੂੰ ਨਹੀਂ ਪਤਾ ਉਹਨਾਂ ਨੇ ਹਾੜਾ ਮੋਟਰਸਾਈਕਲ ਫੜ ਲਿਆ ਤੇ ਮੇਰੇ ਘਰ ਵਾਲੇ ਨੂੰ ਕੁੱਟਣ ਲੱਗ ਪਏ ਉੱਥੇ ਹੀ ਤੁਸੀਂ ਕਹਿੰਦੇ ਤੁਸੀਂ ਤੁਹਾਡਾ ਘਰ ਵਾਲਾ ਸੀ ਦੋ ਜਣੇ ਸੀ ਹਾਂਜੀ ਕਾਰਨ ਕੀ ਗੱਲ ਕਰਦੇ ਕਾਰਨ ਪਤਾ ਨਹੀਂ ਕੀ ਹੈ ਗਾਈ ਬਸ ਹੈ ਖਾ ਪੀ ਕੇ ਹੁੰਦੇ ਸੀ ਕੰਮ ਵਿਰ ਕੇ ਉਹਨਾਂ ਨੇ ਉਹ ਮੌਕੇ ਤੇ ਹਾਣੂ ਘੇਰ ਲਿਆ ਨਹੀਂ ਤੇ ਹਾਂ ਹਾਂ ਤੇ ਕੀ ਤੁਹਾਡੇ ਘਰ ਵਾਲੇ ਹਾਂ ਬਹੁਤ ਕ੍ਰਿਟੀਕਲ ਹੈ ਕਿ ਇਹ ਫੇਲਾ ਤੁਸੀਂ ਉਹ ਜਾਂਦੇ ਉਹਨਾਂ ਨੇ ਤੇ ਪੈਰਾ ਚ ਮਾਰਿਓ ਨਾ ਤੇ ਦਰਦ ਦੋਨੇ ਹਾਂ ਇਹ ਇੱਕ ਹਸਲਾ ਹੈ ਬਾਕੀ ਉਹਨਾਂ ਨੇ ਕੜੇ-ਕੁੜੇ ਹੱਥ ਨਾ ਬਹੁਤ ਜ਼ਿਆਦਾ ਮਾਰਿਆ ਸਿਰ ਸੁਰ ਪਾੜਤਾ ਨਹੀਂ ਕੋਈ ਲੋਕਾਂ ਨੇ ਨਹੀਂ ਕੋਈ ਨਹੀਂ ਹੱਥ ਪਿਆ ਕੋਈ ਨਿਛੜਾਇਆ ਜੇ ਬਾਕੀ ਮੇਰੇ ਮੈਂ ਆਪਣੇ ਘਰ ਤੇ ਆ ਨੂੰ ਬੁਲਾਇਆ ਉਹਨਾਂ ਨੇ ਨਿਛੜਾਇਆ ਉਹਨਾਂ ਨੇ ਕਰਦੀ ਹਾਂਜੀ ਹਾਂਜੀ ਕਰਦੀ ਆ ਕੀ ਮੰਗ ਕਰਦੇ ਤੁਸੀਂ ਅਸੀਂ ਕਹਿੰਦੇ ਉਹਨਾਂ ਨੂੰ ਬੜੋ ਉਹਨਾਂ ਨੂੰ ਜੋ ਮਰਜ਼ੀ ਉਹਨਾਂ ਨੂੰ ਸਜ਼ਾ ਦਿਓ ਮੇਰੇ ਘਰ ਵਾਲੇ ਦਾ ਬਹੁਤ ਬੁਰਾ ਹਲ ਕੀਤਾ ਉਹਨਾਂ ਨੇ ਮੇਰਾ ਨਾਮ ਵਾਈਕ੍ਰਸ਼ ਸਿੰਘ ਦਾ ਘਰ ਆ ਤੇ ਅਸੀਂ ਗੇਟ ਕੇ ਹਾਲੇ ਵਰ ਕੋਲੋਨੀ ਮਕਾਨ ਨੰਬਰ 105 ਦੇ ਰਹਿਣ ਵਾਲੇ ਆ ਸਰ ਕੀ ਗੱਲ ਹੋਈ ਅੱਜ ਭਾਜੀ ਸਰ ਮੇਰਾ ਲੜਕਾ ਤੇ ਮੇਰੀ ਨੂੰਹ ਉਥੇ ਖਾਣ ਪੀਣ ਗਏ ਸੀ ਕਿਹੜੀ ਜਗ੍ਹਾ ਤੇ ਇੱਕ ਹਾਲਗੇਟ ਗਏ ਸੀ ਤੇ ਉਹ ਹਾਲਗੇਟ ਆਂਦੇ ਆ ਬਾਕੀ ਸਾਡੀ ਤੇ ਕਵਾੜੀਆਂ ਦੀ ਪੁਲੀ ਗਈ ਸੀ ਤੇ ਉਥੇ 7-8 ਮੁੰਡੇ ਪਏ ਉਹਨਾਂ ਦੇ ਪਹਿਲਾਂ ਤੇ ਸਿਰ 'ਚ ਬੱਟ ਉਹਨਾਂ ਨੇ ਪਿਸਤੌਲ ਦੇ ਬੱਟ ਮਾਰੇ ਤੇ ਪੈਰ 'ਚ ਗੋਲੀ ਮਾਰਤੀ ਸਾਡਾ ਪੁਲਿਸ ਪ੍ਰਸ਼ਾਸਨ ਅਗੇ ਬੇਨਤੀ ਨਿਵੇਦਨ ਕਰਦੇ ਆਂ ਕਿ ਉਹਨਾਂ ਨੂੰ ਸਖਤ ਤੋਂ ਸਖਤ ਕਾਰਵਾਈ ਕੀਤੀ ਜਾਏ ਮਾਨ ਸਾਹਿਬ ਸਾਡੇ ਜੀ ਮੰਤਰੀ ਹੈਗੇ ਨੇ ਇਸ ਨਸ਼ੇ ਦੇ ਤੇ ਉਹ ਦੂਜੇ ਬਦਖਲਾਫ ਤੇ ਬੋਲਣ ਦੇ ਨੇ ਸਾਡੀ ਬਹੁਤ ਮਿਹਰਬਾਨੀਆਂ ਕੀ ਸਾਡੇ ਤੇ ਰਹਿਮ ਕੀਤਾ ਜਾਵੇ ਤੇ ਉਹਨਾਂ ਤੁਰੰਤ ਫੜਿਆ ਜਾਵੇ ਤੇ ਉਹਨਾਂ ਸਖਤ ਤੋਂ ਸਖਤ ਕਾਰਵਾਈ ਕੀਤੀ ਜਾਵੇ ਕਾਰਨ ਦਾ ਤੇ ਪਤਾ ਨਹੀਂ ਮੈਂ ਤੇ ਆਪ ਆਟੋ ਚਾੜਾ ਬੈਟਰੀ ਆਟੋ ਜਦ ਮੈਂ ਤਾਂ ਕੰਮ ਤੋਂ ਆਇਆ ਸੀ ਪਤਾ ਕਿ ਮੁੰਡੇ ਇੱਥੇ ਮੇਰਾ ਸਲੂਨ ਦੀ ਦੁਕਾਨ ਹੈਗੀ ਆ ਕਿਤੇ ਹੋ ਸਕਦਾ ਕੋਈ ਵਾਲ ਬੁਲ ਜਾਂ ਨਾ ਕੱਟੇ ਜਾਂ ਕੋਈ ਉਸੇ ਗੱਲਬਾਤ ਹੋਈ ਹੋਵੇ ਉਹਨਾਂ ਨੇ ਉਹ ਹੀ ਰੰਜਸ਼बाजी ਗੱਡੀ ਮੇਰੇ ਲੜਕੇ ਨਾਲ ਵੱਡੇ ਨਾਲ ਸੰਦੀਪ ਜੀ ਪੁਲਿਸ ਨੂੰ ਕੰਪਲੇਨਟ ਕਰ ਦਿੱਤੀ ਹਾਂ ਜੀ ਕੰਪਲੇਟ ਕਰਕੇ ਅਸੀਂ ਗੇਟ ਕੋਲ ਮਾਂ ਤੋਂ ਕਹਿੰਦੇ ਸੀ ਕੋਈ ਇੱਥੇ ਚੱਲੋ ਤੇ ਮੈਡਮ ਤੁਹਾਡੇ ਪਿੱਛੇ ਆਂਦੀ ਹਾਲੀ ਤੱਕ ਕੋਈ ਅੰਝ ਆਏ ਨਹੀਂ ਹਾਲੀ ਤੱਕ ਮੰਗ ਕੀ ਕਰਦੇ ਪ੍ਰਸ਼ਾਸਨ ਮੰਗਣ ਉਹ ਇਹ ਪ੍ਰਸ਼ਾਸਨ ਅੱਗੇ ਕਰਦੇ ਆ ਕਿ ਸਾਡੇ ਸਾਨੂੰ ਇਨਸਾਫ ਦਿੱਤਾ ਜਾਵੇ ਤੇ ਉਹਨਾਂ ਦੇ ਜਲਦ ਤੋਂ ਜਲਦ ਸਖਤ ਤੋਂ ਸਖਤ ਕਾਰਵਾਈ ਕੀਤੀ ਜਾਵੇ ਧਿਆਨ ਲਾਗੇ ਚਾਹੇ ਪਤਾ ਲੱਗ ਜਾਏ ਇੱਕ ਵਾਰ ਸਾਰੇ ਇੱਥੇ ਵਾਰਦਾਤ ਹੋਏ ਲਾਗੇ ਸਕੇ ਸੀਸੀਟੀਵੀ ਕੈਮਰਾ ਜਾਂ ਕੋਈ ਲੋਕਾਂ ਨੇ ਛੁਡਾਇਆ ਨਹੀਂ ਨਹੀਂ ਸ਼ਿਕਾਇਤ ਕਹਿੰਦੇ ਲੋਕ ਤੇ ਬਹੁਤ ਹੈਗੇ ਪਰ ਸਾਰੇ ਇੱਕ ਪਿੱਛੇ ਹਟ ਗਏ ਕਿਸੇ ਨੇ ਨਹੀਂ ਛੁਡਾਇਆ ਹਾਂਜੀ ਹਾਂਜੀ ਸਾਰੇ ਜਦੋਂ ਗੋਲੀ ਚਲਾਤੀ ਸਾਰੇ ਭੱਜ ਗਏ ਤੇ ਸਾਰੇ ਇੱਕ ਦੂਜੇ ਦੇ ਉੱਤੇ ਡਿਕਨ ਲਾਤੇ ਸੰਦੀਪ ਸਿੰਘ ਦਾ ਸਨ ਆਫ ਵਾਈ ਗੁਰੂ ਸਿੰਘ ਦਾ ਵਾਸੀ ਗੇੜ ਕੀ ਮਾਂ ਗਲੀ ਨੰਬਰ 3 ਉਹ ਕਹਿੰਦਾ ਲੜਾਈ ਝਗੜਾ ਹੋਇਆ ਵਾ ਲੜਾਈ ਝਗੜੇ ਦੌਰਾਨ ਇਹਨਾਂ ਤੇ ਸੱਟਾਂ ਲੱਗੀਆਂ ਨਹੀਂ ਤੇ ਜੋ ਕੇ ਪਾਠ ਹਾਂ ਗੋਲੀ ਵੀ ਚੱਲੀ ਹੈ ਗੋਲੀਆਂ ਨਾਲ ਦੇ ਗਿੱਟੇ ਦੇ ਵਿੱਚ ਵੱਜੀ ਹੋਈ ਆ ਤੇ ਜੋ ਕੇ ਇੱਥੇ ਇਹਨਾਂ ਨੇ ਆ ਕੇ ਸਿਵਲ ਹਸਪਤਾਲ ਦਾਖਲ ਉਹਨੂੰ ਕਰਾਇਆ ਵਾ ਦਾਖਲ ਕਰਨ ਤੋਂ ਬਾਅਦ ਸਾਡੇ ਕੋਲ ਨਾ ਤਲਾਹ ਦੇਤੀ ਆ ਨਾ ਆਪਣਾ ਥਾਣੇ ਜਿਹੜੀ ਆ ਤਲਾਹ ਦੇ ਦੇ ਦਿੱਤੀ ਆ ਤੇ ਥਾਣੇ ਤੋਂ ਜੋ ਵੀ ਥਾਣੇ ਤੋਂ ਆਉਣ ਜੋ ਆਪਣੀ ਪੁਲਿਸ ਕਾਰ ਬਈ ਆਪੇ ਕਰੇਗੀ ਉਹਨੂੰ